ਬਬਲੀ ਪੁੱਤ, ਬਬਲੀ।
ਹਾਂਜੀ ਅੰਮੀ।
ਚੱਲ ਆਪਾਂ ਗੁਰਦੁਆਰੇ ਚੱਲੀਏ। ਮੈਂ ਨਾ ਸੁਖਣਾ ਸੁੱਖੀ ਸੀ ਵੀ ਜਦੋਂ ਤੈਨੂੰ ਨੌਕਰੀ ਮਿਲ ਜੂਗੀ ਨਾ ਤੇ ਆਪਾਂ ਗੁਰੂ ਘਰ ਮੱਥਾ ਟੇਕ ਕੇ ਆਵਾਂਗੇ।
ਲੈ ਮੰਮੀ, ਕਿਹੋ ਜਿਹੀਆਂ ਗੱਲਾਂ ਕਰਦੇ ਆ? ਪੜ੍ਹੀ ਲਿਖੀ ਮੈਂ ਹੈਗੀ, ਨੌਕਰੀ ਤਾਂ ਮੈਨੂੰ ਉਦਾਂ ਹੀ ਮਿਲ ਜਾਣੀ ਸੀਗੀ। ਤੁਸੀਂ ਐਵੇਂ ਸੁੱਖਣਾ ਸੁੱਖੀ ਜਾਂਦੇ ਆ।
ਨਾ ਨਾ ਪੁੱਤ, ਆਪਾਂ ਜੋ ਮੰਗਣਾ ਗੁਰੂ ਘਰ ਤੇ ਮੰਗਣਾ, ਐਦਾਂ ਨਹੀਂ ਕਹੀਦਾ ਮੇਰਾ ਪੁੱਤ।
ਤੇ ਗੁਰੂ ਘਰ ਜਾਣਾ, ਚਲੋ ਫਿਰ ਕੋਈ ਨਹੀਂ, ਗੁਰਦੁਆਰੇ ਮੱਥਾ ਟੇਕ ਆਨੇ ਆ। ਉਧਰ ਦੇ ਉਧਰ ਮੈਂ ਜੌਬ ਵੀ ਚੱਲ ਜੂੰਗੀ, ਠੀਕ ਹੈ?
ਪੁੱਤ, ਸੂਟ ਪਾ ਲਾ, ਗੁਰੂ ਘਰ ਐਦਾਂ ਦੇ ਕੱਪੜੇ ਪਾਉਂਦੇ ਚੰਗੇ ਥੋੜੀ ਲੱਗਦੇ ਆ। ਐਦਾਂ ਦੇ ਕੱਪੜੇ ਨਾ ਪੁੱਤ, ਜਾਂ ਸੂਟ ਪਾ ਕੇ ਅੰਦਰ ਜਾ ਕੇ।
ਮੰਮੀ, ਢੱਕਿਆ ਤਾਂ ਹੋਇਆ ਸਾਰਾ ਵੇਖੋ ਸਹੀ, ਇਹਦੇ ਵਿੱਚ ਕੱਪੜਿਆਂ ਦੇ ਵਿੱਚ ਕਾਹਦੀ ਸ਼ਰਮ ਹੈ?
ਪੁੱਤ, ਗੁਰੂ ਘਰ ਐਦਾਂ ਦੇ ਕੱਪੜੇ ਨਹੀਂ ਚੰਗੇ ਲੱਗਦੇ। ਮੱਥਾ ਜਦੋਂ ਟੇਕਦੇ ਆ ਕੱਪੜੇ ਉੱਪਰ ਹੋ ਜਾਂਦੇ, ਆਪ ਨੂੰ ਨਹੀਂ ਚੰਗੇ ਲੱਗਦੇ ਤੇ ਦੂਜਿਆਂ ਨੂੰ ਕੀ ਚੰਗੇ ਲੱਗੂਗੇ? ਅੱਜ ਕੱਲ ਤਾਂ ਗੁਰੂ ਘਰ ਵੀ ਲਿਖਿਆ ਵਾ ਵੀ ਸੂਟ ਪਾ ਕੇ ਜਾਣਾ ਚਾਹੀਦਾ।
ਤੇ ਮੰਮੀ, ਨਾਲ ਸਟਾਲ ਲੈ ਲੈਣੀ ਆ, ਚੁੰਨੀ ਲੈ ਲੈਣੀ ਆ। ਤੁਸੀਂ ਪਤਾ ਨਹੀਂ ਕਿਹੜੇ ਜ਼ਮਾਨੇ ਦੀਆਂ ਗੱਲਾਂ ਕਰਦੇ ਆ, ਪਤਾ ਨਹੀਂ ਕੀ ਹੋ ਗਿਆ ਤੁਹਾਨੂੰ।
ਪੁੱਤ, ਮੈਂ ਅੱਗੇ ਪਿੱਛੇ ਕਦੀ ਤੈਨੂੰ ਰੋਕਿਆ? ਜੋ ਮਰਜ਼ੀ ਪਾ ਲਾ, ਮੈਂ ਕਦੀ ਰੋਕ ਟੋਕ ਕੀਤੀ ਆ? ਮੈਂ ਤਾਂ ਇਹ ਕਹਿੰਦੀ ਸੀ ਚੱਲ ਗੁਰੂ ਘਰ ਜਾਣਾ।
ਮੰਮੀ, ਕੁਛ ਵੀ ਆ, ਤੁਸੀਂ ਨਾ ਹੁਣ ਥੋੜਾ ਥੋੜਾ ਮੈਨੂੰ ਰੋਕਣ ਟੋਕਣ ਲੱਗ ਗਏ ਆ। ਤੁਸੀਂ ਵੀ ਉਹਨਾਂ ਸੱਸਾਂ ਵਾਂਗੂ ਹੋ ਗਏ ਆ।
ਨਾ ਪੁੱਤ, ਇਹ ਪੁੱਤ ਤੇਰਾ ਵਹਿਮ ਆ, ਇਹ ਗੱਲ ਨਾ ਸੋਚ ਤੂੰ। ਮੈਂ ਤਾਂ ਤੈਨੂੰ ਕਦੀ ਆਪਣੀ ਨੂੰਹ ਸਮਝਿਆ ਹੀ ਨਹੀਂ।
ਮੰਮੀ
ਮੈਂ
ਮੰਮੀ, ਕੁਝ ਵੀ ਆ, ਮਾਂ ਮਾਂ ਹੀ ਹੁੰਦੀ ਆ।
ਨਾ ਪੁੱਤ, ਨਾ
ਤੁਸੀਂ ਕਦੀ ਮਾਂ ਦੀ ਜਗ੍ਹਾ ਨਹੀਂ ਲੈਣੀ, ਇੰਨਾ ਮੈਨੂੰ ਪਤਾ।
ਨਾ ਪੁੱਤ, ਮੈਂ ਹਮੇਸ਼ਾ ਤੈਨੂੰ ਆਪਣੀ ਧੀ ਸਮਝਿਆ। ਮੇਰੀ ਤਾਂ ਧੀ ਹੈ ਨਹੀਂ, ਮੈਂ ਤਾਂ ਤੈਨੂੰ ਹੀ ਆਪਣੀ ਧੀ ਮੰਨਦੀ ਆ। ਤੂੰ ਇਦਾਂ ਦੇ ਵਹਿਮ ਆਪਣੇ ਮਨ 'ਚ ਨਾ ਪਾ। ਮੈਂ ਤਾਂ ਬਸ ਤੈਨੂੰ ਇੰਨਾ ਹੀ ਕਿਹਾ, ਮੈਨੂੰ ਆਪਣੀ ਧੀ ਪੁੱਤ ਦੀ ਖੁਸ਼ੀ ਸੀਗੀ ਤਾਂ ਕਰਕੇ ਮੈਂ ਸੁੱਖੀ ਸੀ। ਚੱਲ ਇੱਕ ਵਾਰੀ ਤੂੰ ਚੱਲ।
ਮੰਮੀ, ਮੈਨੂੰ ਨਹੀਂ ਪਤਾ, ਤੁਸੀਂ ਦੇਖੋ ਕੀ ਕਰਨਾ, ਮੈਂ ਇਹਨਾਂ ਕੱਪੜਿਆਂ 'ਚ ਹੀ ਜਾਣਾ।
ਕੀ ਗੱਲ ਹੋ ਗਈ? ਤੁਸੀਂ ਦੋਨੋਂ ਕਿਉਂ ਰੌਲਾ ਪਾਇਆ ਹੋਇਆ? ਕੀ ਹੋਇਆ?
ਉਹ ਕੁਛ ਨਹੀਂ, ਉਹ ਮੈਨੂੰ ਨਾ ਕੋਈ ਘਰ ਦਾ ਕੰਮ ਕਰਨ ਦਿੰਦੀ ਹੋਈ ਨਹੀਂ। ਬਾਂਹ ਕੀ ਟੁੱਟ ਗਈ ਆ, ਇਹ ਕਹਿੰਦੀ ਮੰਮੀ ਤੁਸੀਂ ਕੁਛ ਕਰਨਾ ਹੀ ਨਹੀਂ। ਮੈਂ ਕਿਹਾ ਚੱਲ ਥੋੜਾ ਬਹੁਤਾ ਚਾਹ ਪਾਣੀ ਤਾਂ ਮੈਨੂੰ ਬਣਾ ਲੈਂਦੇ ਕਰ। ਇਹ ਮੈਨੂੰ ਇਹੀ ਗੱਲ ਐ, ਹੋਰ ਕੀ ਆ।
ਇਹੀ ਗੱਲ ਹੈ ਨਾ, ਹੋਰ ਕੋਈ ਗੱਲ ਤਾਂ ਨਹੀਂ ਹੈਗੀ?
ਤੂੰ ਚੱਲ ਅੰਦਰ। ਸਾਡੇ ਨੂੰ ਆਹ ਦੇਖ, ਅਸੀਂ ਤਾਂ ਘੁੰਮਣ ਚੱਲੀਆਂ ਸੀਗੀਆਂ। ਮੈਂ ਕਿਹਾ ਮੈਨੂੰ ਚਾਹ ਪਾਣੀ ਬਣਾ ਲੈਂਦੇ, ਕਹਿੰਦੀ ਨਹੀਂ ਮੰਮੀ ਮੈਂ ਕੁਛ ਨਹੀਂ ਕਰਨ ਦੇਣਾ, ਤੂੰ ਚੱਲ ਅੰਦਰ।
ਲੈ, ਕੀ ਹੋਇਆ? ਦੱਸਦੀ ਤਾਂ ਸਹੀ ਵੀ ਮੈਨੂੰ ਰੋਕਦੇ ਟੋਕਦੇ ਆ ਹੁਣ, ਇਹ ਕੀ ਗੱਲ ਹੈ?
ਨਾ ਪੁੱਤ, ਨੂੰਹ ਸੱਸ ਦੀ ਸੌ ਲੜਾਈ ਹੁੰਦੀ ਆ, ਕਦੀ ਪੁੱਤ ਤੱਕ ਨਹੀਂ ਜਾਣਨੀ। ਐਦਾਂ ਪੁੱਤ ਤੁਹਾਡੇ ਰਿਸ਼ਤੇ 'ਚ ਫਿੱਕ ਪੈ ਜਾਊਗੀ। ਮੈਂ ਨਹੀਂ ਚਾਹੁੰਦੀ ਕਿ ਮੇਰੇ ਨੂੰਹ ਪੁੱਤ ਦੇ ਰਿਸ਼ਤੇ 'ਚ ਫਿੱਕ ਪੈ ਜਾਵੇ। ਐਦਾਂ ਦਾ ਕੰਮ ਨਹੀਂ ਪੁੱਤ ਕਰਨਾ। ਅਸੀਂ ਜੱਗ ਤਮਾਸ਼ਾ ਥੋੜੀ ਕਰਨਾ ਵਾ, ਅਸੀਂ ਤਾਂ ਲੜ ਕੇ ਫੇਰ ਇੱਕ ਹੋ ਜਾਣਾ ਵਾ।
ਮੰਮੀ, ਇਹ ਤਾਂ ਤੁਸੀਂ ਠੀਕ ਕਹਿ ਰਹੇ ਹੋ। ਕਈ ਪੁੱਤਰ ਤਾਂ ਮਾਵਾਂ ਨਾਲ ਫਰਕ ਕਰਨ ਲੱਗ ਜਾਂਦੇ ਆ ਜਦੋਂ ਜਨਾਨੀਆਂ ਭੜਕਾ ਦਿੰਦੀਆਂ। ਮੈਂ ਤਾਂ ਕਦੀ ਇਹਨਾਂ ਨੂੰ ਭੜਕਾਇਆ ਵੀ ਨਹੀਂ ਐਸ ਪੱਖੋਂ।
ਅੱਜ ਪਤਾ ਨਹੀਂ ਮੈਨੂੰ ਕੀ ਹੋ ਗਿਆ ਕਿ ਮੈਂ ਵੀ ਇਹੀ ਕੁਝ ਸਮਝਣ ਲੱਗ ਗਈ। ਜੇ ਤੁਸੀਂ ਮੈਨੂੰ ਨਾ ਰੋਕਦੇ ਤਾਂ ਮੈਂ ਇਹਨਾਂ ਨੂੰ ਵੀ ਕਹਿ ਦੇਣਾ ਸੀ ਤੇ ਪਤਾ ਨਹੀਂ ਇਹਨਾਂ ਨੇ ਕੀ ਕਰ ਦੇਣਾ ਸੀਗਾ।
ਚੱਲ ਫਿਰ ਕੀ ਹੋਇਆ ਪੁੱਤ, ਤੂੰ ਅਜੇ ਨਿਆਣੀ ਆ, ਤੈਨੂੰ ਨਹੀਂ ਸਮਝ ਹੈਗੀ, ਮੈਂ ਹੀ ਸਮਝਾਣਾ ਵਾ। ਜੇ ਮੇਰੀ ਧੀ ਹੁੰਦੀ, ਜੇ ਮੇਰੇ ਨਾਲ ਉਹ ਏਦਾਂ ਬੋਲਦੀ, ਕੀ ਗੱਲ ਮੈਂ ਉਹਨੂੰ ਨਾ ਸਮਝਾਉਂਦੀ? ਤੇ ਤੂੰ ਵੀ ਤਾਂ ਮੇਰੀ ਧੀ ਆ। ਇਹੋ ਜਿਹੀ ਗੱਲ ਬਿਲਕੁਲ ਦਿਲ ਤੇ ਨੀ ਲਾਣੀ ਹੈਗੀ, ਕਿਉਂਕਿ ਪੁੱਤ ਮੈਂ ਅੱਜ ਤੁਹਾਡੇ 'ਚ ਫਿੱਕ ਪਵਾ ਦੇਵਾਂ ਤੇ ਫਿਰ ਮੇਰਾ ਤੁਹਾਡੇ ਤੋਂ ਇਲਾਵਾ ਹੈ ਕੌਣ ਆ? ਇਸ ਕਰਕੇ ਏਦਾਂ ਦੀ ਗੱਲ ਨਹੀਂ ਸੋਚਣੀ ਹੈਗੀ। ਮੇਰੀ ਸਿਆਣੀ ਧੀ, ਤੂੰ ਮੇਰੀ ਧੀ ਆ, ਨੂੰਹ ਨਹੀਂ ਹੈਗੀ ਆ।
ਮੰਮੀ, ਸੱਚ ਹੀ ਕਿਹਾ ਹੈ ਕਿਸੇ ਨੇ ਕਿ ਬਜ਼ੁਰਗ ਘਰ ਦਾ ਤਾਲਾ ਹੁੰਦੇ ਆ। ਇਹ ਮੁੱਢ, ਅਸੀਂ ਤਾਂ ਛੋਟੀਆਂ ਛੋਟੀਆਂ ਟਹਿਣੀਆਂ ਵਾ, ਪਤਾ ਨਹੀਂ ਕਿਹੜੇ ਵੇਲੇ ਟੁੱਟ ਕੇ ਗਿਰ ਜਾਣਾ। ਪਰ
ਪੁੱਤ, ਤੱਕੜੀ ਦਾ ਬੈਲੈਂਸ ਨਾ ਨੂੰਹ ਸੱਸ ਨਹੀਂ ਬਣਾਉਣਾ ਹੁੰਦਾ, ਜਿੱਧਰ ਮਰਜ਼ੀ ਝੁਕਾਵ ਕਰ ਦੋ, ਚਾਹੇ ਤਾਂ ਘਰ ਬਣਾ ਲਓ ਤੇ ਚਾਹੇ ਵਿਗਾੜ ਲਓ। ਚੱਲ ਹੁਣ ਬਹੁਤਾ ਇਮੋਸ਼ਨਲ ਨਾ ਹੋ, ਚੱਲ ਚੱਲੀਏ ਗੁਰਦੁਆਰੇ।
ਗੁਰਦੁਆਰੇ? ਨਹੀਂ ਮੰਮੀ, ਮੈਂ ਨਹੀਂ ਜਾਣਾ।
ਉਹ ਲੈ, ਮੈਂ ਤੈਨੂੰ ਇੰਨਾ ਸਮਝਾਇਆ, ਹੁਣ ਤੈਨੂੰ ਕੀ ਹੋ ਗਿਆ?
ਮੰਮੀ, ਮੈਂ ਇੰਨਾ ਕੱਪੜਿਆਂ 'ਚ ਨਹੀਂ ਜਾਣਾ, ਮੈਂ ਸੂਟ ਪਾ ਕੇ ਆਉਣੀ, ਮੈਂ ਉਹਨਾਂ 'ਚ ਜਾਣਾ ਵਾ।
ਲੈ। ਆ ਮੇਰੀ ਸਿਆਣੀ ਧੀ, ਜਿਉਂਦੀ ਰਹਿ, ਜਵਾਨੀਆਂ ਮਾਰ ਖੁਸ਼।
ਵਾਕਈ ਮੰਮੀ, ਅੱਜ ਇੱਕ ਘਰ ਟੁੱਟਣੋਂ ਤੁਸੀਂ ਬਚਾ ਲਿਆ, ਨਹੀਂ ਤਾਂ ਨਿੱਕੀ ਜੀ ਗਲਤਫਹਿਮੀ ਨੇ ਨਾ ਸੱਚੀ ਘਰ ਤੋੜ ਕੇ ਰੱਖ।
ਲੈ, ਐਦਾਂ ਟੁੱਟਣ ਦੇਣੀ ਆ ਮੈਂ ਆਪਣੀ ਧੀ ਦਾ ਘਰ? ਚਲੋ।
ਚਲੋ ਫਿਰ ਠੀਕ ਆ, ਮੈਂ ਕੱਪੜੇ ਬਦਲ ਕੇ ਆਉਣੀ ਆ, ਆਪਾਂ ਚੱਲਦੇ ਆ।
ਬਦਲ ਕੇ ਆ।
ਠੀਕ ਆ, ਬੈਠੋ ਤੁਸੀਂ।
ਐਵੇਂ ਲੋਕੀ ਕਹਿੰਦੇ ਨੇ ਕਿ ਨੂੰਹਾਂ ਪੁੱਤਾਂ ਨੂੰ ਭੜਕਾਉਂਦੀਆਂ ਨੇ, ਨੂੰਹਾਂ ਐਦਾਂ ਕਰਦੀਆਂ ਨੇ, ਉਦਾਂ ਕਰਦੀਆਂ। ਉਹ ਇੱਕ ਵਾਰੀ ਇਹਨਾਂ ਨੂੰ ਪਿਆਰ ਨਾਲ ਸਮਝਾ ਕੇ ਤਾਂ ਦੇਖੋ, ਕੀ ਪਤਾ ਸਮਝ ਹੀ ਜਾਣ। ਇਹ ਤਾਂ ਪਿਆਰ ਦੀਆਂ ਭੁੱਖੀਆਂ ਹੁੰਦੀਆਂ, ਇਹਨਾਂ ਨੂੰ ਹੁੰਦਾ ਕਿ ਸੱਸ ਹੈ, ਪਤਾ ਨਹੀਂ ਇਹ ਸਾਨੂੰ ਰੋਕ ਟੋਕ ਕਰਦੀ ਰਹਿੰਦੀ ਆ। ਪਰ ਤੁਸੀਂ ਮਾਵਾਂ ਬਣ ਕੇ ਤਾਂ ਦੇਖੋ, ਤੇ ਨੂੰਹਾਂ ਵੀ ਮਿੰਟ ਲਾਉਂਦੀਆਂ ਨੇ ਧੀਆਂ ਬਣਨ 'ਚ। ਆਪਣੀ ਸੋਚ ਬਦਲਣੀ ਚਾਹੀਦੀ ਆ। ਜਿਵੇਂ ਦੇਖੋ, ਅੱਜ ਮੇਰੀ ਨੂੰਹ ਮੇਰੀ ਧੀ ਬਣ ਗਈ।